ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ ਜੀ, ਸਵਾਗਤ ਹੈ ਬਾਈ ਤੁਹਾਡਾ ਬਲੌਗ 'ਚ ਅੱਜ ਦੇ 'ਚ।
ਸਤਿ ਸ਼੍ਰੀ ਅਕਾਲ ਜੀ।
ਤੇ ਗੰਨੇ ਵਾਲਾ ਨਿਬੇੜਨ ਦਾ ਹੀ ਕੰਮ,
ਗੰਨੇ ਵਾਲਾ ਨਿਬੜਿਆ ਗਿਆ, ਸਵੇਰ ਨੂੰ ਫੇਰ ਲੱਦ ਲਾ, ਸਵੇਰ ਨੂੰ ਫੇਰ ਲੱਦ ਲਾ।
ਖੇਤ ਤਿਆਰ ਲੱਗੇ ਕਰਨ, ਗੰਨੇ ਗੰਨਾ ਬੀਜੀਏ ਭਾਈ, ਤਿਆਰੀ ਆ ਹੁਣ।
ਹੁਣ ਗਿੱਲ ਤਾਂ ਬਹੁਤ ਆ ਸੀ ਨਾ, ਵਾਧੂ
ਗਿੱਲ ਤਾਂ ਬਥੇਰੀ ਆ, ਜੰਮੇ ਆਉਣਾ ਜੇ ਮਾੜਾ ਮੋਟਾ ਰਹਿ ਵੀ ਗਿਆ ਪਾਣੀ ਤੇ ਜੰਮੇ ਆਊਗਾ, ਲੱਡੂ ਬੱਟ ਹੁੰਦਾ।
ਹੈ। ਲੈ ਲੈ, ਪਾਣੀ ਨਹੀਂ ਲੱਭਣਾ ਇਹਨੂੰ ਗੰਨੇ ਨੂੰ।
ਹੂੰ ਫਿਰ ਰੇਹ ਤਾਂ ਹੁਣ ਵਿਆਹ ਤੇ ਬਾਅਦ ਪਊਗਾ।
ਚੱਲ ਦੇਖੂੰਗਾ ਜੇ ਭਈਏ ਮਿਲ ਗਏ ਯਾਰ ਵਿੱਚ ਵਿਚਾਲੇ।
ਹਾਂ
ਕਾਇਦੇ ਰਹਿ ਗਏ ਵਿਆਹ ਨੂੰ, ਵਿਆਹ ਤਾਂ ਵਿੱਚੇ ਆ ਗਿਆ।
ਫੇਰ ਵਿਆਹ ਨੂੰ ਰਹਿ ਕਿਹੜੇ ਗਏ, ਚਾਰ ਦਿਨ ਰਹਿ ਗਏ।
ਆਹੋ ਫਿਰ ਚਾਰ ਪਰਸੋਂ ਨੂੰ ਮਿਲ ਗਏ ਤੇ ਪੁੱਛ ਲੂੰਗਾ ਪਰਸੋਂ ਨੂੰ।
ਹੂੰ ਗਲੀ 'ਚ ਖਰਾਬ ਹੋਣਾ ਉੱਥੇ।
ਹਾਂ ਥੋੜਾ ਉੱਥੇ ਗਲੀ ਦੇ ਖਰਾਬ ਹੋਣੇ। ਚੱਲ ਛਿੱਬ ਤੋਂ ਬਾਅਦ ਹੀ ਰੱਖ ਲਾ। ਹਾਂ ਮੋਟਰ ਪਰ ਤਾਂ ਤਿੰਨ ਚਾਰ ਹੋਣੇ ਆ, ਚਾਰ ਹੋਣਗੇ ਵੱਧ ਤੇ ਵੱਧ, ਬਾਕੀ ਤਾਂ ਉੱਥੇ ਤੇ ਹੋਣੇ, ਤਾਂ ਹੀ ਖੇਤ ਪੂਰਾ ਹੋਣਾ ਇਹ।
ਨਹੀਂ ਆ ਮੋਟਰ ਕਿੰਨੇ ਕੁ ਟਰਾਲੇ ਪਏ ਕਰਮਜੀਤ ਵਾਲੇ? ਹੈ ਹਾਂ
ਹੋ ਤੇ ਵਿਆਹ ਤੇ ਬਾਅਦ ਹੀ ਰੱਖ ਲਾ ਤੂੰ ਹੁਣ।
ਅੱਛਾ, ਚਾਰ ਟਰਾਲੇ ਹੈ।
ਹੋ
ਆਹੋ ਲੇਜਰ ਜਿਹਾ ਮਾਰ ਕੇ ਦੱਬ ਦਿੰਦੇ ਆਇਓ, ਕਿਤੇ ਨਹੀਂ ਚੱਲੀ ਗਿੱਲ।
ਹੋਰ ਕਿਆ, ਕਿਤੇ ਨੀ ਚੱਲੀ। ਤੋ ਦਿੰਦੇ ਆ ਖੇਤ ਨੂੰ ਲੇਜ਼ਰ ਮਾਰ ਕੇ ਸੁਹਾਗਾ ਘੁਮਾ ਦੇ ਦੂਰਾ, ਅੱਬਲ ਨੂੰ ਨਹੀਂ ਤੋ ਦੇਣਾ ਇਹ।
ਹੂੰ ਲੇਜਰ ਨਹੀਂ ਬਹੁਤ ਤੋਦਣਾ ਇਹ, ਤੀਰਾ ਮਾਰ ਦੂੰਗੇ, ਲੇਜਰ ਆਈ ਹੋਊਗਾ।
ਹੋਰ ਕਿਆ।
ਜਿੰਨਾ ਸੁਹਾਗੇ ਨੂੰ ਟਾਈਮ ਲੱਗਣਾ ਉਹਨਾਂ ਤੀਰਾ ਜੇ ਲੇਜਰ ਨਾਲ ਮਾਰ ਦੂੰਗੇ। ਸਾਈਡਾਂ ਸੂਡਾਂ ਜੀਆਂ ਜਿਹੜੀਆਂ ਉੱਚੀਆਂ ਬਹੁਤ ਤੋਦਣਾ।
ਪਰ ਹੁਣ ਤਾਂ ਵਿਆਹ ਦੇ ਬਾਅਦ ਹੀ ਹੋਣਾ ਬਾਈ, ਜ਼ਿਆਦਾ ਕੋਈ ਹੋਣਾ ਪਹਿਲਾਂ ਕੁਝ ਨਹੀਂ ਹੋਣਾ ਹੈਗਾ।
ਹੂੰ ਖੇਤ ਤਿਆਰ ਕਰ ਲੈਂਦੇ ਆ।
ਹੂੰ ਮੰਡਮਾ ਭਰ ਗਈ ਸਾਰੀ ਕਣਕ ਅੱਜ, ਪਾਲਾ ਰਹਿ ਗਿਆ ਬਸ ਉਹ ਬਿੱਗ ਡੇਢ ਕੁ ਬਿੱਗਾ ਫਿਰ ਬੰਦੇ ਕਰਿਆ ਆ।
ਹੂੰ
ਮੈਂ ਜੇ ਰਹਿ ਗਈ ਫੇਰ ਸਾਰੇ ਜਿਹਨੂੰ ਪੈਣਾ ਉਹਦੇ ਖੁੱਲਾ ਹੀ, ਫਿਰ ਮੈਂ ਬੰਦੇ ਕਰਿਆ ਮੋਟਰ। ਮੈਂ ਕੱਲ ਨੂੰ ਭਰ ਦੂੰਗਾ, ਦੋ ਘੰਟੇ ਛੱਡਿਆਉਂਗਾ ਪੈਪ ਲਾ ਕੇ ਜਾ ਕੇ ਟਾਈਮ ਨਾਲ ਬੰਦ ਕਰ ਦੂੰਗਾ।
ਠੀਕ ਆ। ਗਿੱਲਾ ਤਾਂ ਬਹੁਤ ਹੈ ਹਨਾ, ਜਾਂਦੀ ਤਾਂ ਨਹੀਂ ਕਿਸੇ।
ਗਿੱਲ ਤਾਂ ਬਹੁਤ ਆਹ, ਗਿੱਲ ਬਹੁਤ ਆ, ਗਿੱਲ ਵਾਧੂ ਆ।
ਬਣ ਗਿਆ ਬਾਈ ਸ਼ੱਕਰ ਵਰਗਾ ਖੇਤ। ਜਵੀ ਵਾਲੇ ਖੇਤ ਵਾਲੇ ਤਿਆਰ ਛੇਤੀ ਹੁੰਦੇ ਆ।
ਹੋਰ ਕਿਆ। ਨਹੀਂ ਭਾਈ ਆਏ ਨਹੀਂ ਵੱਢਣ ਹੋਣਾ ਹੈ
ਪਤਾ ਨਹੀਂ ਕਹਿੰਦੇ ਕੱਲ੍ਹ ਨੂੰ ਲੱਦੂਗੇ, ਕਹਿੰਦੇ
ਕੱਲ ਨੂੰ ਤੇ ਸਾਰੇ ਆਉਂਗੇ ਕੱਲ ਨੂੰ ਸਾਰੇ ਆ ਗਏ ਫੇਰ ਤਾਂ ਘੱਟ ਦੇਣੀ ਉਹਨਾਂ ਨੇ।
ਡੇਢ ਸੌ ਸਾਰੇ ਹੀ ਆਉਂਗੇ, ਕਹਿੰਦਾ ਡੇਢ ਸੌ ਕੁਇੰਟਲ ਲੱਗ ਜਾਣਾ।
ਫੇਰ ਤਾਂ ਤਿੰਨ ਮੰਨ ਗਏ ਸਾਰੇ ਆ ਗਏ ਇਹ, ਇਹਨਾਂ ਨੇ ਹੋਈ ਤਿੰਨ ਪਤਾ ਹੀ ਲੱਦ ਦੇਣੀ ਫਿਰ ਹਨਾ।
ਹੂੰ ਹੂੰ ਤਿੰਨ ਚਾਰ ਕੁਇੰਟਲ ਅੱਜ ਵੀ ਮੁੜਿਆ ਆ।
ਆਹੋ ਫਿਰ ਗੰਨਾ ਵਾਲਾ ਵਜਨ ਤਾਂ ਬਥੇਰਾ ਦਿੰਦਾ।
ਹੂੰ ਹੂੰ ਅਠਾਰਾਂ ਜੀ ਵੀ ਵਜਨ ਸੋਹਣਾ ਹੈ।
ਆਹ ਪਰਚੀ ਕਢਾ ਕੇ ਇੱਕ
ਹੂੰ ਆਹ ਖੇਤ ਬਈ।
ਆਹ ਖੇਤ ਇਹਦੇ ਬਾਅਦ ਇੱਕ ਪਰਚੀ ਕਢਾ ਦੇ ਆਹ, ਉਹਦੇ ਬਾਅਦ ਇਹਨੂੰ ਰੱਖ ਲਾ, ਠੀਕ ਨੀ?
ਆਹੋ। ਹੂੰ
ਫਿਰ ਆਪਣਾ ਬੀਜ ਕੇ ਫੇਰ ਪਾ ਦੂੰਗੇ ਵਿੱਚ ਇਹਨੂੰ, ਫੇਰ ਹੇਠਾਂ ਵਾਢਾ ਲਾ ਦੂੰਗੇ।
ਆਹੋ ਥੱਲੇ ਕਰ ਲੂੰਗੇ ਤਿਆਰ ਉੱਧਰ।
ਹਾਂ ਆਹ ਪਰਚੀ ਕਢਵਾ ਲਾ ਉੱਪਰ ਉੱਪਰ ਤੇ, ਠੀਕ ਨੀ?
ਠੀਕ ਆ। ਹਾਂ
ਫੇਰ ਗੰਨਾ ਬੀਜੇ ਦੇਣਾ ਆਪਾਂ ਨੇ ਵਿਆਹ ਤੇ ਬਾਅਦ, ਉਹਦੇ ਬਾਅਦ ਜਿਹੜਾ ਬਚ ਗਿਆ ਫਿਰ ਦੂਜੀ ਪਰਚੀ 'ਚ ਪਾ ਦੂੰਗੇ ਉਹਨੂੰ।
ਆਹੋ ਚੱਲੀਆਂ ਵਾਲੇ ਵੀ ਤੇ ਇਹਨਾਂ ਦੀ ਬਜਾ ਦੇਣਾ, ਦਲੀਪ ਨਾਲ ਤੇ ਦਲੀਪ ਨਾਲ ਤੇ ਬੀਜਣਾ, ਕਹਿੰਦੇ ਅਸੀਂ ਬੀਜੂਗੇ।
ਕਹਿ ਕਹਿੰਦੇ ਬੀਜ ਦੂੰਗੇ,
ਮੈਂ ਬੀਜ ਦਿਓ।
ਬੀਜ ਦੇਣ ਫਿਰ ਸਾਨੂੰ ਕਿਹਾ ਕਿ ਤੁਸੀਂ ਬੀਜ ਦਿਓ, ਰੇ ਹੋਰ ਤੇ ਪਵਾ ਲੈਂਦੇ ਆ, ਠੀਕ ਨੀ ਗੱਲ?
ਹੂੰ ਹੂੰ ਉਹਨਾਂ ਨੇ ਚਾਰ ਦਿਨ ਮੈਂ ਬੀਜਣਾ, ਇਹਨਾਂ ਨੂੰ ਗਿੱਲ ਜਾਂਦੀ ਲੱਗਣੀ। ਉਹਨਾਂ ਨੇ ਇੱਕ ਦਿਹਾੜੀ ਮੈਂ ਬੀਜ ਜਾਣਾ।
ਦਿਹਾੜੀ ਮੈਂ ਬੀਜ ਦੇਣਾ, ਇੱਕ ਦਿਹਾੜੀ ਉਰੇ ਇੱਕ ਦਿਹਾੜੀ ਉੱਥੇ, ਹਨਾ?
ਹਾਂ ਬਸ ਬਜਾ ਕੇ ਪਰੇ ਕਰੀਏ।
ਹੋਰ ਕਿਆ। ਉੱਥੇ ਪਾਣੀ ਲੱਗੂਗਾ ਜੇ ਗਿੱਲ ਨਿਕਲੇ ਪੂਰੀ ਫਿਰ ਫੇਰ ਵੀ ਪਾਣੀ ਲੱਗੂਗਾ ਉੱਥੇ,
ਕਿੱਥੇ? ਹਾਂ ਉੱਥੇ ਤਾਂ ਪਾਣੀ ਨਾਲੇ ਜੰਮਣਾ ਗੰਨਾ।
ਡਾਕਰ ਆ ਉੱਥੇ ਨਾ, ਇਹਨੂੰ ਸੁਹਾਗਾ ਮਾਰ ਜੂਗਾ।
ਹਾਂ ਕੁਛ ਨਹੀਂ ਕਰਨਾ ਉਹਦੇ ਚ, ਆਪਾਂ ਸਪਰੇਅ ਕਰ ਦੇਣੀ ਜਦੇ ਜਿੱਦਣ ਮਾੜਾ ਮਾੜਾ ਜੰਮਣ ਲੱਗ ਗਿਆ ਗੰਨਾ ਬੀਜ ਕੇ।
ਆਹੋ ਆਹੋ ਉੱਥੇ ਕਿਹੜੇ ਬੂਟਾ ਵਿੱਚ।
ਹਾਂ ਤੇਜ਼ ਰੱਖ ਕੇ ਸਪਰੇਅ ਮਾਰ ਦੇਣੀ, ਕੁਛ ਨਹੀਂ ਲੱਭਣਾ ਉੱਥੇ।
ਆਹੋ ਠੀਕ ਹੈ, ਠੀਕ ਹੈ ਗੱਲ। ਉਹ ਵੀ ਤਾਂ ਕਰਨਾ ਪੈਣਾ ਕੰਪਿਊਟਰ ਉਰਲੇ ਮੱਕੀ ਵਾਲੇ
ਕੱਲ ਨੂੰ ਕਰੂੰਗਾ, ਹੁਣ ਬਾਹ ਕੇ ਆਉਂਗਾ ਉਹਨਾਂ ਨੂੰ ਵੀ।
ਡੌਲਾਂ ਸਾਰੀਆਂ ਐਨ ਸਿਰੇ ਤੇ ਹੀ ਚੱਕਣੀ ਉੱਪਰਲੀਆਂ, ਦੁਬਾਰਾ ਰੋਲ ਪਾਉਂਗੇ ਉਹਨੂੰ, ਚੂਹੇ ਦੀ ਖੱਡ ਹੋਈ ਚੱਕ ਹੋ ਜੂਗੀ।
ਕੋਈ ਨੀ
ਪਹੀ ਕਿੰਨੀ ਨਾ ਵੱਡੀ ਬਹੁਤਾ, ਉਹ ਪਰਲਾ ਸਿਰੇ ਐਨ ਚੱਕਦੀ ਬੱਟ ਨੂੰ ਐਨ ਹੈ, ਮੈਂ ਐਨ ਕੰਢੇ 'ਤੇ ਰੱਖੀ ਐਨ ਉਹਨੂੰ ਵੀ ਬਣਾਇਆ ਉੱਥੇ ਜਿਹੜੀ ਬੱਟ ਜੀ ਉਹਦੇ ਉੱਪਰ ਨਿਸ਼ਾਨੀਆਂ ਲਾ ਦੀ, ਉੱਥੇ ਇੱਟਾਂ ਰੱਖ ਦਈਏ ਦੋ, ਉੱਥੇ ਬੱਟ ਦੁਬਾਰਾ ਪਾ ਦੂੰਗੇ।
ਠੀਕ ਆ। ਆਹੋ। ਹੂੰ ਹੂੰ
ਉੱਪਰਲੇ ਦਾ ਉੱਪਰ ਕੰਪਿਊਟਰ ਕਰ ਦੇਣਾ, ਹੇਠਲੇ ਦਾ ਹੇਠਾਂ ਕਰ ਦੇਣਾ ਬੱਟ ਪਾ ਕੇ।
ਹੂੰ
ਠੀਕ ਨੀ ਗੱਲ? ਐਵੇਂ ਕਰੂੰਗੇ
ਆਹੋ,
ਛੇਤੀ ਹੋ ਜਾਊਗਾ।
ਆਇਆ ਆਉਂਗਾ ਹੁਣ ਤਾਂ।
ਹਾਂ ਆਹ ਤਾਂ ਗਿੱਲ ਬਹੁਤ ਹੋ ਰਹੇ ਤਾਂ ਉਹ ਵੀ ਬੱਤ ਆਇਆ ਵਾ ਖੇਤ ਹੁਣ ਐਨ, ਜਿਹੜਾ ਪਾਣੀ ਪੈ ਗਿਆ ਤਾਂ ਐਨ ਐਨ ਬੱਤ ਪਿਆ ਹੁਣ। ਇੱਕ ਡਾਕਰ ਕਰਕੇ ਡਲੇ ਬਹੁਤ ਬਣ ਗਏ ਬਾਉਣੇ ਕਰਕੇ ਜਦ।
ਬਾ ਕੇ ਬਾ ਕੇ ਆਉਂਗਾ ਹੁਣ ਉੱਥੇ, ਹੌਲੀ ਬਾਹੂੰਗਾ। ਉਰੇ
ਉੱਥੇ ਦੇਖ ਲੈ ਜੇ ਟਾਈਮ ਹੈਗਾ ਤਾਂ ਬਾਇਆ ਹੀ ਨਹੀਂ ਸਵੇਰ ਨੂੰ ਬਾਅਦ ਹੀ, ਫਿਰ ਰਾਤ ਨੂੰ ਬਾਇਆ ਹੀ।
ਭੁੱਬਲ ਉਰੇ ਤਾਂ ਨਾ ਬਾ ਕੇ ਆਉਂਗਾ ਹੁਣ ਮੈਂ। ਰਾਹ ਹੁਣ ਮੈਂ ਉੱਥੇ ਨੂੰ ਚੱਲਿਆ ਆ ਬਾ। ਹੁਣ ਕਿੰਨਾ ਰਹਿ ਗਿਆ? ਹੋਰ ਅੱਧਾ ਘੰਟਾ ਲੱਗਣਾ ਹੋਰ ਮੇਰਾ। ਥਲਾ ਹੀ ਤਾਂ ਖਤਮ ਕਰਦਾ ਹੀ ਆ ਮੈਂ। ਆਏ ਛੇਤੀ ਬਹਿੰਦਾ ਏ, ਆਏ ਛੇਤੀ ਬਹਿੰਦਾ।
ਹੈਂ ਤੂੰ ਹੁਣ ਆਏ ਆਏ ਪਾਉਂਦਾ ਤੂੰ ਨਾਲੇ ਮੋੜ ਕੇ ਵੀ ਉੱਥੇ ਤੇ ਆਏ ਨਾਲੇ ਫੇਰ ਬਾਹ ਲਿਆਉਣਾ, ਜਿਹੜੇ ਉਹ ਦੋ ਦੋ ਸਾਈਡ ਬਾਅਦ ਬਾਅਦ ਦਊਂਗਾ ਇਹਨੂੰ, ਚਾਰ ਸਾਈਡ ਸਾਰੇ ਚੱਲ ਰਹੀ ਹੈ,
ਹਾਂ ਬਸ ਬਸ ਹਾਂ, ਬਾਅਦ ਮੈਂ ਦੋ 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 ਗੇੜੇ ਦੇ ਦੇਣੇ ਬਾਅਦ ਮੈਂ ਦੇ ਦੂੰਗਾ।
ਠੀਕ ਹੈ ਨਾ? ਇਹ ਉਹ ਉਹ ਸਾਈਡ ਵੀ ਜਿਹੜੇ ਦਿਖਣਾ ਨਰਮ ਜਾ, ਉਹ ਸਾਲਾ ਮਿੱਟੀ ਦਾ ਫੁੱਲ ਜੂਗੀ।
ਹੂੰ ਹੂੰ ਉਹ ਉੱਚੀ ਵੱਢ ਹੋਈ ਵੀ ਨਾ ਜਿੱਥੇ, ਉੱਥੀ ਥੋੜਾ ਜਿਹਾ ਖੱਬਲ ਜੀ ਜਵੀ ਆ।
ਸਾਰੇ ਪਾਸੇ ਦੇ ਕੇ ਦੋ ਦੋ ਸਾਈਡ। ਗਿਰੀ ਵੀ ਤੀ, ਗਿਰੀ ਵੀ ਕਰਕੇ ਹੈ, ਗਿਰੀ ਵੀ ਕਰਕੇ ਹੈ ਇਹ, ਹੋਰ ਕੁਝ ਨਹੀਂ ਹੈਗਾ।
ਹੂੰ
ਗਿਰ ਗਈ ਕਿ ਸਾਲਾ ਮੱਛਰ ਬਹੁਤ ਕੌੜਾ ਜਿਹਾ ਹੋ ਗਿਆ। ਐਨਕਾ ਚਾਹੀਦੀ ਹੁੰਦਾ ਮੋਟਰਸਾਈਕਲ ਪਰ।
ਹੂੰ
ਉਹ ਮੱਕ ਉਹ ਪਾਣੀ ਮੰਗਦੀ ਹੈ, ਉਹਨੂੰ ਪਾਣੀ ਲਾਉਂਦੇ ਆ ਤਾਂ ਸਾਲਾ ਗਿੱਲਾ ਹੁੰਦਾ ਖੇਤ ਇਹ।
ਹੁਣ ਤਾਂ ਲਾਉਣਾ ਪੈਣਾ, ਖਰਾਬ ਹੋ ਜਾਣੀ
ਫੇਰ ਫੇਰ ਤਾਂ ਪੈਪ ਬੰਨ੍ਹ ਲਈ ਉੱਥੇ,
ਪਾਈਪ ਬੰਨ ਕੇ ਲਾ ਦੇ ਆ।
ਪੈਪ ਬੰਨ ਕੇ ਮੋਗੇ ਨੂੰ ਕੱਢ ਦੂੰਗੇ ਉੱਥੇ ਨਾ, ਤਾਂ ਖੇਤ ਤਾਂ ਬਚੂਗਾ। ਉਹ ਪਾਣੀ ਮੰਗਦੀ ਹੈ, ਮੈਂ ਬਰੇ ਗਿਰਦਾ ਜਮੀ ਮੈਂ।
ਹੂੰ ਲਾ ਦੇ ਉਹਨੂੰ, ਨਾਲੇ ਬੂਟਿਆਂ ਨੂੰ ਪਾਣੀ ਲੱਗ ਜੂਗਾ।
ਹੋਰ ਕਿਆ, ਇੱਕ ਸਾਈਡ ਟੋਟਾ ਉੱਥੇ ਗਿਰਦਾ, ਜੇ ਕੱਲ ਨੂੰ ਪੈਰ ਖੜਗਾ ਉੱਥੇ ਵੀ ਗਿਰਨਾ ਚੱਲੀਆਂ ਕਣਕ 'ਚ, ਠੀਕ ਨੀ?
ਹੂੰ ਹਾਂ, ਉੱਥੇ ਵੀ ਗੇਰਦੇ ਸੀ।
ਇੱਧਰ ਸਪਰੇਅ ਹੁੰਦੀ ਆ ਕਣਕ ਪਰ ਭਈਆ ਸਾਲਾ ਕੋਈ ਦਿਖਦਾ ਨਹੀਂ ਮੈਨੂੰ ਸਪਰੇਅ ਵਾਲਾ। ਚੱਲ ਇੱਥੇ ਭਈਆ ਦੀ ਜਾਂਦਾ ਲੈ ਆਇਆ ਦਵਾਈ, ਮੈਨੂੰ ਕਹਿੰਦਾ ਸਪਰੇਅ ਕਰਾ ਲਈ।
ਉਹ ਲਿਆਇਆ ਦਵਾਈ ਕੱਲ ਕਹਿੰਦਾ ਤਾ।
ਮੈਂ ਆਇਆ ਹੁਣ ਭਈਆ ਕਿੱਥੇ ਲਿਆ, ਮੈਂ ਤਾਂ ਲਾਉਂਦਾ ਪਾਣੀ।
ਹੂੰ
ਠੀਕ ਨੀ ਗੱਲ?
ਆਹੋ, ਹੁਣ ਦੇਖ ਲਈ ਲਵਾਰ ਕਰਾ ਫਿਰ।
ਕੱਲ ਨੂੰ ਪੁੱਛਦਾ ਕਿਸੇ ਭਈਏ ਨੂੰ ਜੇ ਮੰਨ ਗਿਆ ਕੋਈ। ਪੰਪ ਹੀ ਖਰਾਬ ਆ ਸਾਲਾ, ਨਹੀਂ ਤਾਂ ਕਰ ਦੇਣੀ ਸੀ ਆਪੇ।
ਸਰਵਾ ਕੇ ਲਿਆ ਪੰਪ ਯਾਰ, ਪੰਪ ਦੋਹੇ ਸਰਵਾ ਲਿਆ, ਕਿਤੇ ਨੇ ਲੈ ਜਾ।
ਹੈਂ ਵਾਹ ਹੁਣ ਕਣਕਾਂ ਵੀ ਤਾਂ ਹੁਣੀ ਓ ਆ, ਰੱਖ ਲੈ ਜੇ ਮਸਲੇ ਗੱਡੀ 'ਚ ਕਿਤੇ ਹੈਂ,
ਹੂੰ ਕਰਕੇ ਪਰੇ ਕਰੂੰ। ਹੋਰ ਸਰਵਾ ਲਿਆ। ਮੈਂ ਲੈ ਕੇ ਜਾਂਦਾ ਕੱਲ ਨੂੰ, ਮੈਂ ਬੈਂਕ ਜਾਣਾ ਕੱਲ ਨੂੰ, ਕਰਵਾ ਰਵਾ ਕੇ ਲੈਣਾ।
ਕੱਲ ਨੂੰ ਰੱਖ ਲੈ ਜਾ।
ਕੱਲ ਨੂੰ ਮੈਂ ਕਰਵਾ ਕੇ ਲਿਆਉਂਦਾ ਲੋਟ।
ਹੋਰ ਕਿਆ, ਸਰਵਾ ਕੇ ਪਾਸੇ ਕਰ ਉਹਨਾਂ ਨੂੰ। ਆਹ ਨਾ ਜਿੱਥੇ ਉੱਚੀ ਉੱਚੀ ਵੱਡੀ ਹੁਣ ਉਰੇ ਠੀਕ ਆ, ਦੇਖ ਆ ਦੇਖ ਆਹ ਉਰੇ ਠੀਕ ਹੈ ਨਾ, ਕੋਈ ਜਮੀਨ ਦਿਖਦੀ ਮੈਂ ਸਾਫ਼ ਪਿਆ।
ਹੂੰ
ਜਿੱਥੇ ਉੱਚੀ ਵੱਡੀ ਵੀ ਇਹਨਾਂ ਨੇ ਗਰੀਬੀ ਦੀ ਉੱਥੇ ਥੋੜਾ ਜਿਹਾ ਡੱਕਾ ਜਿਆਦਾ, ਉਹ ਦੋ ਦੋ ਗੇੜੇ ਲਾ ਕੇ ਆਲੇ ਦੁਆਲੇ ਉਹਨੇ ਐਨ ਬਰੀਕ ਹੋ ਜਾਣਾ ਵੀਰ।
ਉਹ ਜਿਵੇਂ ਬਾਈ ਉਹ ਪਿਆ ਦੇਖੋ ਉਰੇ। ਆਹੋ, ਉਹ ਥੋੜਾ ਜਿਹਾ ਖਰਾਬ ਕਰਦਾ ਏ।
ਹੂੰ ਗਿੱਲ ਤਾਂ ਵੱਧ, ਇੰਨੀ ਗਿੱਲ ਤਾਂ ਚਾਹੀਦੀ ਐ ਇਹਨੂੰ ਗੰਨੇ ਨੂੰ, ਬਹੁਤ ਗਿੱਲ ਹੈ।
ਆਹੋ, ਹੁਣ ਇਹਦੇ 'ਚ ਰੇਹ ਪਾਉਣਾ ਨਾ, ਨਹੀਂ ਤਾਂ ਬਜਾ ਦੇਣਾ ਤਾਂ ਪਰਸੋਂ ਨੂੰ ਮੈਂ।
ਰੇਹ ਪਾਉਣਾ ਯਾਰ।
ਹੂੰ ਅੱਜ ਤਰੀਕ ਕਿੰਨੀ ਹੋ ਗਈ? ਦਸ ਗਿਆਰਾਂ ਹੋ ਗਈ ਅੱਜ ਨਾ।
ਅੱਜ ਹੋ ਗਈ, ਹਾਂ ਕੱਲ ਦਸ ਤੇ ਅੱਜ ਗਿਆਰਾਂ ਹੋ ਗਈ।
ਗਿਆਰਾਂ ਗਿਆਰਾਂ ਬਾਰਾਂ, ਕੱਲ ਨੂੰ ਬਾਰਾਂ ਹੈ, ਤੇਰਾਂ ਚੌਦਾਂ ਪੰਦਰਾਂ ਪੈ ਜਾਣਾ ਰੇ ਯਾਰ।
ਹੂੰ ਪੈ ਜਾਣਾ
ਹਾਂ
ਪਵਾ ਦਿੰਦੇ ਆ।
ਉੱਥੇ ਗਲੀ ਆ ਲਿਬੜਨੀ ਆ ਯਾਰ, ਉੱਥੇ ਗਲੀ ਤਾਂ ਲਿਬੜਨੀ ਹੋਣੀ ਹੈਗੀ।
ਉਹੀ ਕਹਿੰਦਾ ਸਾਹਮਣੇ ਨੂੰ। ਹਾਂ, ਆਪਾਂ ਤਾਂ ਸਾਹਮਣੇ ਨੂੰ ਕੱਢਣਾ ਏ।
ਹੋਰ ਕਿਆ
ਬਈਆਂ ਨੂੰ ਕਹਿ ਕਹਿ ਪਾ ਕੱਲ੍ਹ ਨੂੰ ਰੇਹ ਪਾਓ ਪਰਸੋਂ ਨੂੰ, ਸਾਹਮਣੇ ਨੂੰ ਕੱਢੀ ਜਾਣਾ ਪਰਾਂ।
ਇਹਨਾਂ ਦੇ ਨਾਂ ਬਾੜੇ ਉੱਥੇ ਨੂੰ ਦਰਵਾਜ਼ੇ ਵਾਲੇ ਖੂਹ ਨੂੰ ਲਿਆਈ ਜਾਵੇ, ਆਏ ਮੈਂ ਉੱਥੇ ਤੇ ਬੈਗ ਲਿਆਵੇ।
ਹਾਂ, ਪਰਸੋਂ ਪਰਸੋਂ ਨੂੰ ਕਹਿ ਦੇ ਉਹਨਾਂ ਨੂੰ।
ਠੀਕ ਨਹੀਂ ਯਾਰ? ਪੁੱਛ ਲਾ ਨਤੀ ਨੂੰ ਕਿਆ ਕਹਿੰਦਾ ਫਿਰ।
ਹਾਂ, ਨਾ ਤਈਏ ਨੂੰ ਜਾਂ ਮਿਲਿਆ ਉਹਨੂੰ ਕਹਿ ਦੇ ਕਿ ਪਰਸੋਂ ਰੇਹ ਪਾਊਗਾ,
ਹਾਂ ਠੀਕ ਹੈ, ਠੀਕ ਨਹੀਂ,
ਰੇਹ ਪਵਾ ਦੇ। ਹਾਂ, ਪਰਸੋਂ ਨੂੰ ਪਵਾ ਦੇ। ਉਹਤੇ ਬਾਈ ਚ ਸੁਹਾਗਾ ਮਾਰ ਕੇ ਗੰਨਾ ਬੀਜ ਦੇਣਾ ਪੰਜ ਦੇ ਬਾਕੀ ਰਾਤ ਰਾਤ ਤਿਆਰ ਕਰਕੇ ਦੂਏ ਦਿਨ ਪਜਾ ਦੇਣਾ ਦਲੀਪ ਤੇ।
ਠੀਕ ਹੈ। ਹੂੰ ਆਇਓ ਕਰ ਲੂੰਗੇ। ਉਹਨੂੰ ਕਹਿਣਾ ਤਾਂ ਉੱਥੇ ਉਹਨੂੰ ਪਾਣੀ ਨਾ ਪਾਣੀ ਦੀ ਰੱਖੀ ਜੇ ਪਸੀਨ ਫੂਨ ਲਾਉਣਾ ਹੋਇਆ।
ਹੂੰ ਇਹਨੂੰ ਪਤਾ ਅੰਕਲ ਨੂੰ ਮੈਂ ਦੱਸਤਾ ਤਾ ਅੱਜ ਮੈਂ ਗੰਨਾ ਬੀਜਣਾ, ਮੈਂ ਪਾਣੀ ਦੀ ਗੌਰ ਰੱਖਿਓ।
ਹਾਂ ਗੌਰ ਰੱਖੀ ਆ ਮਾੜੀ ਜੀ, ਗੈਲੇ ਹੋ ਕੇ ਲਾਈ ਹੈ ਕਿ ਨਹੀਂ?
ਹੂੰ ਪਤਾ ਉਹਨੂੰ ਵੀ ਗੰਨਾ ਬੀਜਣਾ, ਕਹਿ ਦੱਸ ਵੀ ਦਿੱਤਾ ਮੈਂ।
ਹਾਂ ਮੈਂ ਉਹਨੂੰ ਵੀ ਕਹਿ ਗਿਆ ਉੱਥੇ ਮੁੰਡਾ ਕਮਾਲਪੁਰੀਆ ਫਿਰਦਾ ਤਾ।
ਹੂੰ ਪਰਾਂ ਕਬਾਉਣ ਆਉਣਾ।
ਹਾਂ ਸਪਰੇਅ ਕਰਦਾ। ਮੈਂ ਕਿਹਾ ਮੈਂ ਯਾਰ ਉਹਨੇ ਪਾਣੀ ਪਾਤਾ ਉਧਰ ਵੀ ਤੂੰ ਨਿਗਾਹ ਰੱਖੀ ਜਿੱਦਣ ਪਾਣੀ ਲਾਉਣਾ ਵੀ ਦਿਨ ਮਾ ਲਾ ਦੀ ਇਹਨੂੰ।
ਹੂੰ
ਮੈਂ ਖੱਡਾਂ ਖੁੱਡਾਂ ਦੇਖ ਲਈ ਵੀ ਅਸੀਂ ਪਾਉਣਾ ਆਏ ਹੁਣ ਸਾਡਾ ਤਾਂ ਨਹੀਂ ਮੈਂ ਕਿੰਨਾ ਬੀਜ ਹੋਣਾ ਤਾਂ ਹੁਣ ਨੂੰ ਮੈਂ ਇਹਦੇ ਕਰਕੇ ਲੇਟ ਹੋ ਗਏ ਹੁਣ ਅਸੀਂ।
ਹੂੰ
ਠੀਕ ਨਹੀਂ?
ਹੂੰ
ਹਾਂ
ਚੱਲ ਦੇਖ ਇੰਨੇ ਤੂੰ ਕਰਿਆ ਕਾ ਕੰਮ, ਫਿਰ ਆ ਜੀ ਉਰੇ ਨੂੰ।
ਆਹੋ ਫੇ ਮੈਂ ਕਿਆ ਕਰੂੰਗਾ ਆ ਕੇ ਉਰੇ, ਮੈਂ ਕਿਆ ਕਰੂੰਗਾ ਆ ਕੇ?
ਹੈਂ, ਜੇ ਉਰੇ ਹੋਇਆ ਉਰੇ ਨਹੀਂ ਝੱਲੀਆਂ ਨੂੰ ਆ ਜੀ।
ਝੱਲੀਆਂ ਦਾ ਦਿਨ ਛਿਪ ਜਾਣਾ, ਮੈਨੂੰ ਤਾਂ ਮੈਸਾਂ ਨਹੀਂ ਚਵਾਉਣੀ ਆ।
ਹੂੰ
ਹਾਂ ਦਿਨ ਛਿਪ ਜਾਣਾ
ਮੈਂ ਫੁੱਫੜ ਨੂੰ ਕਹਿ ਕੇ ਆਇਆ ਅੱਜ ਹਲਦੀ ਨੂੰ, ਮੈਂ ਹਲਦੀ ਦੇ ਦੇ।
ਹੈਗੀ ਇਹਦੇ ਬਾ
ਹਾਂ, ਕਹਿੰਦਾ ਲੈ ਜੀ ਬੀਜ। ਮੈਂ ਭੁੱਲਿਆ ਆ ਲੈ ਕੇ ਆਉਣੀ।
ਕਿੰਨੀ ਕੁ ਹੈ?
ਲੈ ਜੀ ਕਹਿੰਦਾ ਜਿੰਨਾ ਚਾਹੀਦਾ ਤੁਹਾਨੂੰ।
ਇੱਕ ਝੋਲਾ ਜਾ, ਇੱਕ ਝੋਲਾ ਦੋ ਤਿੰਨ ਕਿਲੋ ਚਾਹੀਦੀ ਹੈ, ਪਰ ਹੋਰ ਕਿੰਨੀ ਚਾਹੀਦੀ ਹੈ?
ਹਾਂ, ਲੈ ਜੀ ਕਹਿੰਦਾ, ਰੱਖੀ ਵੀ ਆ ਮੈਂ ਕਹਿੰਦਾ ਲਾਉਣੀ ਆ ਕਹਿੰਦਾ ਮੈਂ।
ਉਹਦਾ ਸਾਡੇ ਨਾਲ ਜੱਡੀ ਇਕੱਠੀ ਜੋੜੀ ਹੋਈ ਬਸ ਫਿਰ ਬਸ ਠੀਕ ਹੈ।
ਮੈਂ ਮੈਨੂੰ ਦੇ ਦੀ ਬੀਜ, ਕਹਿੰਦਾ ਲੈ ਜੀ।
ਉਹਦੀ ਕਣਕ ਇਹੀ ਹੈ, ਸਪਰੇਅ ਤਾਂ ਨਹੀਂ ਕਰੀ ਹਲੇ?
ਕਣਕ ਬਹੁਤ ਵਧੀਆ।
ਕਰਤੀ।
ਨਾ ਪਾਣੀ ਲਾਇਆ ਏ। ਹੂੰ
ਪਾਣੀ ਤਾਂ ਸਾਰੇ ਲੱਗੇ ਹੋਏ ਲਾਉਣ ਸਪਰੇਅ ਹੁਣ ਪਾਣੀ ਦੇ ਬਾਅਦ ਹੋਣੀ ਸਭ ਦੀ।
ਆਹੋ, ਕਈਆਂ ਨੇ ਪਹਿਲਾਂ ਸਪਰੇਅ ਕਰਤੀ, ਪਾਣੀ ਲੱਗ ਬਾਅਦ ਮੈਂ ਲਾਉਣੇ ਆ।
ਆਹ ਕੋਈ ਉਹ ਕਰਦਾ ਯਾਰ, ਹਲੇ ਹੈ ਤਾਂ ਹੈ ਨਹੀਂ ਤਾਂ ਕੁਛ।
ਹੂੰ
ਹੁਣ ਪਾਣੀ ਦੇ ਬਾਅਦ ਸਪਰੇਅ ਕਰੇ, ਹੁਣ ਬਾਜ ਨੇ ਪਹਿਲਾਂ ਹੀ ਕਰਤੀ।
ਹਾਂ, ਹੁਣ ਕਰਾ ਦੇਣੀ ਆਪਾਂ ਨੇ ਪੰਜ ਸੱਤ ਦਿਨ ਤੱਕ ਕਰ ਦੇਣੀ ਆਪੇ।
ਹੋਰ
ਬੱਦਲ ਜੇ ਵੀ ਹੋਣ ਲੱਗ ਗਏ ਨਾ।
ਬੱਦਲ ਬੱਦਲ ਕੁਛ ਨਹੀਂ ਕਹਿੰਦਾ ਇਹ ਤਾਂ ਹੁਣ ਨਿਕਲੇ ਸਾਲੇ ਸਵੇਰੋਂ ਨਿਕਲੇ ਤੇ ਮੋਟੇ ਮੋਟੇ ਆ, ਮੈਂ ਸਾਂਝੀਆਂ ਬੱਦਲ ਆ, ਹੁਣ ਫੇਰ ਨਿਕਲੇ ਇੱਕ ਨਹੀਂ ਆ ਹੁਣ ਕਿ ਆਹ ਕਿੰਨਾ ਨਿਕਲਿਆ ਇੱਧਰ ਨੂੰ।
ਇਹ ਕਿਹੜੇ ਮੈਸਾਂ ਜੀਆਂ ਕਿਹੜੇ ਹੋਏ, ਮੈਸਾਂ ਵਾਲੀ ਕਿਹੜੇ?
ਮੈਂ ਦੇਖਦਾ ਮੈਂ ਇੱਥਾ ਮਰ ਕੇ ਦੇਖਦਾ ਸੂਰਜ ਦੇ ਮੂੰਹ ਤੇ ਕਿਹੋ ਜਿਹਾ ਬੱਦਲ ਆਇਆ ਉਹ।
ਲੈ।
ਆਹ ਦੇਖ ਆਏ ਜੇ ਨਿਕਲੇ ਹੁਣ ਇੱਧਰ ਸਾਰੇ ਪਾਸੇ ਹੋ ਗਿਆ ਜੀ। ਪਾਕਿਸਤਾਨ ਤੇ ਫੋਨ ਆਇਆ ਤਾਂ ਮੈਨੂੰ ਬਾਬੇ ਦਾ ਉਹਦਾ
ਹੂੰ
ਕਹਿੰਦਾ ਸਾਡੇ ਵੀ ਸਾਲੇ ਕਹਿੰਦਾ ਮੋਟੇ ਮੋਟੇ ਜਿਹੇ ਬੱਦਲ ਨਿਕਲੀ ਜਾਂਦੇ, ਮੀਂਹ ਪੈਂਦਾ ਨਹੀਂ ਕਹਿੰਦਾ, ਕਣਕਾਂ ਦਾ ਥੋੜੇ ਵਾਲਾ ਹੀ ਹਾਲ ਆ ਸਾਡੇ ਵੀ।
ਕਣਕਾਂ ਦਾ ਤਾਂ ਆਹੀ ਹੋਣਾ ਸਾਰੇ ਕਿਤੇ।
ਕਹਿੰਦਾ ਗਰਮੀ ਜ਼ਿਆਦਾ ਪੈਣ ਲੱਗ ਗਈ।
ਹੂੰ
ਮੌਸਮ ਆ ਪਾਕਿਸਤਾਨ ਦਾ ਆਪਣਾ ਇੱਕੇ ਆ ਸਮਝ ਲਾ, ਹੈ ਕਿ ਨਹੀਂ?
ਆਹੋ।
ਕਹਿੰਦਾ ਸਾਲੀ ਗਰਮੀ ਜੀ ਪੈਣ ਲੱਗ ਗਈ ਬਹੁਤ। ਦੇਖੋ ਇਹਦੇ ਵਢਾਈ ਤੰਗ ਕਰੂਗਾ ਦੇਖੀ ਤੂੰ।
ਹੂੰ
ਐਸੋ ਕਣਕ ਬੂਟੇ ਮਾ ਜ਼ਿਆਦਾ ਹੈ ਅਰ ਭਰੀਆਂ ਖੋਲਣੀ ਇੱਕ ਸਾਲ ਨਾ ਇਹੋ ਜਿਹਾ ਕੰਮ ਹੋਇਆ ਆਪਾਂ ਸੁਕਾਈ ਆ ਭਰੀਆਂ ਖੋਲ ਕੇ ਐ ਸੁਕਾ ਕੇ ਬੰਨ ਦੇਣੀ, ਸਾਲਾ ਫੇਰ ਪੈ ਜਾਣਾ, ਫੇਰ ਖੋਲ ਕੇ ਸੁਕਾ ਦੇਣੀਆਂ ਆਟੇ ਤੇ ਫੇਰ ਪੈ ਜਾਣਾ।
ਇੱਕ ਥਾਲ ਆਪਾਂ ਨੇ ਆਹ ਦੋ ਕਿੱਲਿਆਂ ਦੀਆਂ ਵੀ ਖੋਲੀਆਂ ਦੀਆਂ ਭਰੀਆਂ।
ਬਹੁਤ ਖੋਲੀਆਂ ਜਾਤਾਂ।
ਹੂੰ
ਚੱਲ ਇਹਨਾਂ ਦੇ ਖੇਤ ਤੇ ਜਾਂ ਖੇਤ ਮੈਂ ਖੋਲ ਦੂਗਾ ਅਗਲਾ, ਇਹਦੇ ਪਪੂਲਰ ਆ ਮੈਂ ਕਿੱਥੇ ਖੋਲੂ ਉਹਨੂੰ ਜਾਂ ਪੱਤਾ ਨਿਕਲਿਆ ਪਪੂਲਰ ਨੂੰ ਸੁੱਕਦੀ ਹੀ ਨਹੀਂ।
ਹੂੰ ਉਹ ਨਹੀਂ ਖੁੱਲਦੀਆਂ ਨਾ ਆਪਾਂ। ਹੂੰ ਹੂੰ
ਹੋ ਪਪੂਲਰ ਰੱਬ ਦੀ ਕਿਰਪਾ ਨਾਲ ਬਹੁਤ ਲੱਗਿਆ ਵਾ ਇਸੋਂ,
ਕਬੂਲਰ ਦਾ ਬਹੁਤਾ ਜ਼ਿਆਦਾ ਹੈ।
ਪਪੂਲਰ ਜ਼ਿਆਦਾ ਹੈ।
ਪਹਿਲਾਂ ਅਸੀਂ ਵੀ ਇੱਥੇ ਬੂਟੇ ਲਾਉਣੇ ਤੇ ਹੁਣ ਬਾਈ ਕੈਂਸਲ ਕਰਤੇ।
ਵਧੀਆ ਕਰਿਆ ਕੈਂਸਲ ਕਰਤੇ, ਦੋ ਸਾਲ ਅਟਕੇ ਹੀ ਲਾ ਦੂੰਗੇ ਸਾਲੇ, ਠੀਕ ਨਹੀਂ ਗੱਲ?
ਹੂੰ, ਮੈਂ ਰਹਿਣ ਦੇ, ਤੂੰ ਗੰਨਾ ਲਾ ਲਾ। ਹੋਰ ਗੰਨਾ ਕੱਢ ਪਹਿਲਾਂ, ਦੋ ਸਾਲ ਫਸਲ ਲੈ ਲੈ ਬਸ। ਹੁਣ
ਜੇ ਲੋਟ ਲੱਗ ਗਿਆ ਤਾਂ ਮੁੰਡੇ ਮੈਂ ਲਾ ਦੂੰਗੇ,
ਗਾਹਾਂ ਨੂੰ ਆਪਾਂ ਨੇ ਉਹ ਲਾ ਦੇਣੇ ਉੱਥੇ,
ਆ ਦੋ ਖੇਤ ਲਾ ਦਿਓ, ਉਹ ਵੀ ਲਾ ਦੂੰ। ਇਹਨੂੰ ਰਹਿਣ ਦਿੰਦੇ ਹਲੇ, ਇਹਨੂੰ ਦੋ ਸਾਲ ਅਟਕੇ ਲਾਉਂਗੇ ਹੋਰ, ਗੰਨਾ ਵੱਢ ਕੇ ਧਾਨ ਲਾ ਕੇ ਫਿਰ ਉਹਦੇ ਬਾਅਦ ਬੂਟਾ ਲਾਉਂਗੇ ਫਿਰ।
ਉਹ ਆ ਫੇਰ ਉਹ ਇਹਨੂੰ ਰਹਿਣ ਦੇ ਬਸ। ਹੂੰ ਹੂੰ ਗੰਨਾ ਬੀਜ ਕੇ ਬੂਟਾ ਲਾਉਂਗੇ।
ਹਾਂ ਠੀਕ ਨਹੀਂ ਗੱਲ? ਦੋ ਦੋ ਢਾਈ ਕਿੱਲੇ ਤਾਂ ਹੋ ਜਾਣੇ, ਦੋ ਫਿਰ ਉਹ ਤੇ ਦੋ ਤਿੰਨ ਸਾਲ ਦਾ ਫਰਕ ਰੱਖ ਕੇ ਲਾ ਦੂੰਗੇ, ਠੀਕ ਨਹੀਂ?
ਹੂੰ
ਐਂ ਕਰੂੰਗੇ।
ਹੂੰ
ਮੈਨੂੰ ਦਿਖਦਾ ਨਹੀਂ ਵੀ ਤੇਜ਼ੀ ਰਹੂਗੀ ਦੀ, ਬਾਕੀ ਰੱਬ ਜਾਣੇ ਕਿਆ ਬਣੂਗਾ, ਹੈ ਕਿ ਨਹੀਂ?
ਆਹੋ ਆਹੋ, ਲਵਾਈ ਬਹੁਤ ਹੋ ਗਈ ਨਾ,
ਹਾਂ ਤਾਂ ਕਾਲੇ ਨੇ ਤਵੀ ਤੋੜ ਵੀ ਦਿੱਤੀ ਆ ਇੱਕ
ਫਸਾਈ ਹੋਣੀ ਕਿਤੇ।
ਬੂਟੇ ਬਾਟੇ ਮੈਂ ਫਸਦੀ ਜੜ ਮੈਂ ਜਾਂ ਟੁੱਟਦੀ ਆ, ਨਹੀਂ ਟੁੱਟ ਨਹੀਂ ਸਕਦੀ।
ਹੂੰ
ਯੂ ਬੂਟੇ ਮੈਂ ਫਸ ਗਈ ਟੁੱਟ ਜਾਣਾ ਇਹਨੇ।
ਰੂਟਾਵੀਟਰ ਸਾਲਾ ਵਧੀਆ ਚੱਲਦਾ ਇਹ ਬਹੁਤ।
ਬਹੁਤ ਸਾਫ਼ ਚੱਲਦਾ, ਬਹੁਤ ਵਧੀਆ ਚੱਲਦਾ ਹੈ।
ਹੂੰ ਗਾਹਕ ਉੱਠਿਆ ਤਾਂ ਅੱਜ ਕੋਈ?
ਹਾਂ ਕਹਿੰਦਾ ਵੇਚਣਾ, ਮੈਂ ਬਾਈ ਹੁਣ ਨਹੀਂ ਵੇਚਣਾ ਸੀ, ਮੈਂ ਹੁਣ ਅਸੀਂ ਪੰਗਾ ਫੜਾ ਲੈ ਲੈ ਇੱਕ ਹੈ, ਮੈਂ ਹੁਣ ਇਹਦਾ ਇਹੀ ਚੱਲੂਗਾ।
ਇਹ ਹੁਣ ਨਹੀਂ ਬਸ, ਹੁਣ ਇਹਦਾ ਹੀ ਚੱਲੂਗਾ ਹਲੇ, ਹੁਣ ਤਾਂ ਟਰਾਲੇ।
ਹੁਣ ਅਸੀਂ ਟਰੇਲੇ ਦਾ ਦੇਤੀ ਸਾਈ ਬਾਈ, ਠੀਕ ਨਹੀਂ ਗੱਲ?
ਹੂੰ ਪਹਿਲਾਂ ਆਪਾਂ ਨੇ ਇੱਕ ਕਹਿ ਨਹੀਂ ਤਾਂ ਦਿੱਤਾ ਵੀ ਵੇਚਣਾ ਜ਼ਿਆਦਾ।
ਹਾਂ ਜਾਂ ਸਲਾਹ ਪੂਰੀ ਦੀ ਆ ਬੀਜੇ ਦਾ ਜਦ
ਹੂੰ
ਹੁਣ ਜਾ ਹੁਣ ਉੱਧਰ ਹੋ ਗਿਆ ਕੰਮ ਹੁਣ। ਹੋ ਹੋਰ ਕੀ, ਚੱਲ ਸੌ ਸੀਟ ਦਾ ਹਿਓ ਹੈ, ਠੀਕ ਨਹੀਂ ਗੱਲ?
ਚੱਲ ਟਰਾਲਾ ਵੀ ਜ਼ਰੂਰੀ ਦਾ। ਹੂੰ
ਜੇ ਤੂੰ ਕਹਾਂ ਵੀ ਕਿਰਾਏ ਮਾ ਬਹੁਤ ਕੁਛ ਆ, ਕਿਰਾਏ ਮਾ ਵੀ ਕੁਛ ਨਹੀਂ ਹੈਗਾ, ਸਮਝਿਆ ਗੱਲ?
ਸੰਦਾ ਸੰਦੇ ਦੀ ਤੜਾਈ ਹੈ,
ਹਾਂ ਹੁਣ ਸਾਲੇ ਰੂਟਾ ਵੀਟਾ ਲੱਗਦੇ ਬਹੁਤ ਵਧੀਆ ਹੈ ਨਾ।
ਚੱਲਦੇ ਸਹੀ ਹੈ।
ਹਾਂ ਵਜਨ ਵੀ ਬਹੁਤ ਆ ਸਭ ਰਹੇ ਨੌ ਫੁੱਟੇ ਦਾ ਵਜਨ ਹੀ ਬਹੁਤ ਹੈ ਮਾਂ, ਹੈ ਕਿ ਨਹੀਂ?
ਹੂੰ ਮਿੱਟੀ ਦਾ ਦਿਲ ਕਿੰਨੀ ਇਕੱਠੀ ਕਰੀ ਵੀ ਮੂਰੇ, ਇੰਨੀ ਮਿੱਟੀ ਇਕੱਠੀ ਕਰਕੇ ਚੱਲਣਾ ਇਹਨੇ।
ਹੋਰ ਆਹ ਇੰਨੀ ਮਿੱਟੀ ਇਕੱਠੀ ਕਰਕੇ ਚੱਲਣਾ ਇਹਨੇ ਹੈ, ਪੂਰੀ ਮਲਾਈ ਆ।
ਮਲਾਈ ਵੀ ਬਹੁਤ ਹੁੰਦੀ ਐ, ਪੂਰੀ ਮਲਾਈ ਕਰਦਾ ਹੈ ਨਾ।
ਹੁਣ ਡੂੰਗਾ ਵੀ ਬਥੇਰਾ ਜਾਂਦਾ ਯਾਰ ਇਹ, ਐ ਐ ਥੋੜੋ ਵੀ ਡੂੰਗਾ ਨਹੀਂ ਹੈਗਾ, ਡੂੰਗਾ ਹੀ ਬਹੁਤ ਹੈ।
ਹੂੰ ਹੂੰ
ਲੈ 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 ਇੰਨਾ ਗਿਆ ਬਥੜਾ, ਇੰਨਾ ਗਿਆ ਬਥੜਾ ਡੂੰਗਾ, ਛਾਵੜ ਥਾਈ ਤੇ ਚਲੀ ਜਾਂਦਾ ਇਹ, ਜਿੱਥੇ ਛਾਵੜ ਚੱਲਦੀ ਗੱਬੇ।
ਹੂੰ ਉਹੀ ਤਾਂ ਹੈ। ਹੂੰ ਉੱਥੇ ਤੱਕ ਤਾਂ ਚੱਲਦਾ ਹੀ ਆ, ਪੱਤੀਆਂ ਸਾਰੀਆਂ ਜਾਂਦੀਆਂ ਮਿੱਟੀ 'ਚ, ਕਬਾਏ ਹੋਏ ਕਰਕੇ ਆ, ਉਹਦਾ ਵੀ ਫਰਕ ਆ।
ਹਾਂ ਹਾਂ
ਥੋੜੀ ਜਿਹੀ ਆਪਾਂ ਗਲਤੀ ਕਰ ਗਏ, ਜੇ ਆਪਾਂ ਪਾੜੇ ਰੂਟਾਵੀਟਰ ਦੀ ਪਾਉਂਦੇ ਨਾ ਪਹਿਲਾਂ ਇਹਦੇ 'ਚ ਦਹੂਰ ਅੱਜ ਆਹ ਜਿਹੜੀ ਜਵੀ ਜੀ ਆ ਵਿੱਚ ਫਿਰ ਰਗੜ ਦੇਣੀ ਸੀ ਨੇ ਜਮਾਂ ਹੀ।
ਨਹੀਂ ਆਹਾ ਉਹ ਹੁਣ ਵੀ ਰਗੜਤੀ, ਹੁਣ ਕਿਆ ਰਹਿ ਗਿਆ ਇਹਨੂੰ?
ਹਾਂ ਆਹੋ,
ਹੁਣ ਇੱਥੇ ਤੈਨੂੰ ਦਿਖਦਾ ਹੀ ਨਹੀਂ ਕੁਛ, ਉਹ ਸਾਈਡਾਂ ਹੀ ਆ ਜਿੱਥੇ ਤੂੰ ਚੱਕ ਕੇ ਲਾਉਂਦਾ, ਵਿੱਚ ਤਾਂ ਕੁਛ ਵੀ ਨਹੀਂ ਦਿਖਦਾ ਹੁਣ ਤੈਨੂੰ।
ਉਹ ਵੀ ਚੱਕ, ਹੂੰ ਉਹ ਵੀ ਚੱਕ ਦੇਣੀ ਇਹਨੇ।
ਹੋ ਉੱਥੇ ਦੋ ਦੋ ਸਾਈਡ ਤੈਨੂੰ ਕਹਿ ਵੀ ਸਾਰੇ ਪਾਸੇ ਆਲੇ ਦੁਆਲੇ ਦੇ ਦੀ, ਬਾਅਦ ਮਾ ਅਖੀਰ ਮਾ, ਸਮਝਿਆ ਗੱਲ?
ਹੂੰ
ਹਾਂ
ਬਾਅਦ ਮੈਂ ਦੇ ਦੂੰਗੇ।
ਹੋਰ ਕੀ ਬਾਅਦ ਮਾ ਦੇ ਦੀ
ਸਾਈਡਾਂ ਉੱਚੀਆਂ ਹੀ ਲੇਜਰ ਮਾਰ ਕੇ ਪੱਧਰਾ ਕਰ ਦਿੰਦੇ ਕੱਲ ਨੂੰ ਇੱਕ ਵਾਰੀ ਨੂੰ। ਤੂੰ ਬਈਏ ਕਰ ਫਿਰ ਇਹ ਵਾਲੇ ਦੇਖ ਚੱਲ।
ਭਈਆਂ ਨੂੰ ਦੇਖਦਾ ਮੈਂ ਲੰਬਰ ਲੰਦਾ ਹੈ, ਜੇ ਮੰਨ ਗਏ ਪਰਸੋਂ ਨੂੰ ਕਹਿ ਦੇਵਾਂ ਫਿਰ ਪਰਸੋਂ ਨੂੰ, ਪਰਸੋਂ ਤਾਂ ਨਹੀਂ ਪਰਚੀ ਜਾਣੀ ਆਪਣੀ ਹੈ,
ਹੂੰ ਆਹੋ ਪਵਾ ਦੇ। ਨਾ ਨਾ ਪਰਸੋਂ ਨੂੰ ਨਹੀਂ ਜਾਣੀ, ਪਰਸੋਂ ਨੂੰ ਜਾਣੀ ਆ।
ਜਾਣੀ ਹੈ ਆ ਫੋੜ ਨਾ ਪਾ ਦੂੰਗਾ, ਰੇ ਪਾਉਣਾ ਫੋੜ ਨਾ ਪਾ ਦੂੰਗਾ, ਠੀਕ ਹੈ।
ਹਾਂ ਫੌੜ ਖੜਾ ਤਾਂ ਹੈਗਾ। ਹਾਂ ਹੂੰ ਫੌੜ ਨਾਲ ਪਾ ਦੀ। ਟਰਾਲੀ ਲੈ ਲਈ ਅੰਕਲ ਨਾਲ, ਕਸ਼ਮੀਰੀ ਨਾਲ ਹੀ ਪੁੱਛ ਲਈ, ਜੇ ਬਿੱਡ ਨਾ ਹੋਇਆ ਮੈਂ ਖੋਲ ਧਵਾ ਦੂੰਗੇ।
ਪੁੱਛ ਲੂੰਗਾ ਟਰੈਲੀ ਦਾ ਉੱਥੇ ਸਰਵਿਸ ਸਟੇਸ਼ਨ ਤੇ ਤੂੰ ਆ ਕੇ ਫੇਰ ਦੇ ਦੂੰਗੇ, ਠੀਕ ਨਹੀਂ ਗੱਲ?
ਹਾਂ ਹੂੰ ਟਰਾਲੀ ਪੁੱਛ ਲਈ ਨਾਲ ਹੀ, ਸਭ ਤੋਂ ਵਧੀਆ ਹੈ।
ਆਉਣ ਵਾਲੀ ਗਲੀ ਨਹੀਂ ਲਿਬੜੂਗੀ, ਟਰੈਲੇ ਮੈਂ ਰੇ ਫਸ ਜਾਂਦਾ ਥੱਲੇ।
ਹੂੰ
ਜਿਹਦਾ ਟਰੈਲਾ ਆ ਗਿਆ, ਟਰੈਲੀ ਦੀ ਵੀ ਝੁੱਟੀ ਦੇਖਣੀ ਇੱਕ ਛੋਟੀ ਦੀ।
ਟਰਾਲੀ ਪੁੱਛ ਲੈ ਲੂੰਗਾ, ਸਿੰਗਲ ਟਾਇਰੀ ਦੇਖੂੰਗਾ।
ਸਿੰਗਲ ਟਾਇਰ ਹੀ ਲੈਣੀ ਪੈਣੀ ਆ, ਬੜੇ ਨਾਲ ਨਹੀਂ ਸਰਨਾ ਬਾਈ।
ਹੂੰ ਸਿੰਗਲ ਟਾਇਰੀ ਦੇਖ, ਸਿੰਗਲ ਟਾਇਰੀ ਦੇਖ ਲੂੰਗੇ ਕੋਈ, ਜਦ ਹੀ ਜਦ ਦੇਖਾਂਗੇ ਤੂੰ ਹੁੰਦਾ ਸਾਰਾ।
ਹੋ ਉਹਨੇ ਘਰੇ ਪਾਉਣਾ ਕਿਤੇ ਹੋਰ ਕਿਆ। ਹੁਣ ਤਾਂ ਸਾਰੇ ਲੈਣਾ, ਹੁਣ ਤਾਂ ਸਾਰੇ ਲੈਣਾ।
ਹੂੰ ਕੋਈ ਨਾ। ਮੈਨੂੰ ਹਲੇ ਟਾਈਮ ਕਿੰਨਾ ਹੋ ਗਿਆ ਦੇਖੀ ਤਾਂ?
ਟਾਈਮ ਹੋ ਗਿਆ ਤੇਰਾ ਪੰਜ ਵੱਜ ਕੇ ਬਾਈ ਮਿੰਟ ਹੋ ਗਏ।
ਮੈਨੂੰ ਅੱਠ ਸੱਤ ਸੱਤ ਅੱਠ ਵੱਜ ਜਾਣੇ।
ਉੱਧਰ ਥਾਣੇ
ਹਾਂ
ਸੱਤ ਅੱਠ
ਆਰਾਮ, ਹਾਂ ਆਰਾਮ ਨਾਲ ਵੱਜੂਗੇ ਅੱਠ।
ਵੱਧ ਲੱਗੂਗੇ,
ਚੱਲ ਆਏ ਆ ਵੀ ਤਸੱਲੀ ਹੋ ਜਾਣੀ ਹੈ।
ਵੱਧ ਹੋ ਜਾਣਾ।
ਨਹੀਂ ਹੁੰਦੇ ਇੰਨੇ ਕੇ ਵੱਜੂਗੇ ਅੱਠ, ਫਿਰ ਅੱਠ ਨੌ ਵੱਜੂਗੇ।
ਹਾਂ ਚੱਲ ਦੇਖ ਲਾ, ਦੇਖ ਲਾ, ਤੇਰੀ ਮਰਜ਼ੀ ਆ ਬਾਈ। ਜੇ ਸਵੇਰ ਨੂੰ ਵਾਹੁਣਾ ਸਵੇਰ ਨੂੰ ਬਾਦੀ, ਹੁਣ ਵਾਹੁਣਾ
ਫਿਰ ਕੱਲ੍ਹ ਨੂੰ ਕਿੱਥੇ ਪਾ ਦੂੰਗਾ ਤੂੰ? ਕੱਲ੍ਹ ਨੂੰ ਲੇਜ਼ਰ ਨਹੀਂ ਮਾਰਨਾ, ਇਹ ਸੁੱਕ ਜਾਣਾ।
ਭਾਈ। ਸਾਜਰੇ ਦਾ ਨਹੀਂ, ਸਾਜਰੇ ਮਾਰੀ ਉੱਥੇ
ਹਾਂ, ਫਿਰ ਉਹਦੇ ਬਾਅਦ ਫਿਰ ਗੰਨਾ ਨਹੀਂ ਉਹ ਕਰਨਾ, ਭਈਆ ਨੇ ਆ ਜਾਣਾ।
ਗੰਦਾ ਸ਼ਾਮ ਲੱਗਣਾ ਯਾਰ ਆਪਾਂ ਨੇ।
ਹੋਰ ਕੰਮ ਬਹੁਤ ਨਿਕਲੇ ਆਉਂਦੇ, ਬੈਂਕ ਜਾਣਾ ਹਲੇ ਮੈਂ। ਮੈਂ ਮਾਰੇ ਆਉਣਾ ਹੁਣ ਵਧੀਆ ਰਾਤ ਨੂੰ ਠੰਡੇ ਠੰਡੇ ਵਧੀਆ ਰਾਤ ਨੂੰ ਤਾਂ ਸਾਲਾ ਮੁੜੇ ਆਉਣਾ ਮੈਂ ਨੌ ਸਾਢੇ ਅੱਠ ਨੌ ਵੱਜ ਹੀ ਨੌ ਵੱਜੂਗੇ ਵੱਧ ਤੇ ਵੱਧ।
ਦੇਖ ਲਾ। ਹਾਂ
ਟੈਂਕੀ ਭਰਾਈ ਹੋਈ ਦੀ ਮੈਂ ਹੁਣ ਫੂਕ ਆਉਣੀ ਅੱਜ ਖੇਤਾਂ ਪਰੀ ਨਾ ਪਰੇ, ਤਸੱਲੀ ਕਰਾ ਕੇ ਆਉਣੀ ਆ। ਜਦ ਤੱਕ ਤਸੱਲੀ ਨਹੀਂ ਹੁੰਦੀ ਬਾਦਣਾ।
ਇਹਦਾ ਨਾਟਕ ਰਿਆ ਪਿਆ ਨਾਲੇ ਮੈਂ ਤੈਨੂੰ ਕੱਲ ਵੀ ਦੱਸਿਆ ਤਾ। ਆਹ
ਇਹਨੂੰ ਖੋਲ ਲੈ ਜਾ, ਇਹਨੂੰ ਖੋਲ ਲੈ ਜਾ। ਇਹ ਉਹ ਦੂਆ ਵੀ ਨਟ ਗਿਰ ਗਿਆ ਤੇ ਗਿਰਿਆ ਪਿਆ, ਇਹਦਾ ਢਿੱਲਾ ਹੋ ਗਿਆ।
ਫੇਰ ਹਾਂ
ਇਹਨੂੰ ਘਰ ਨੂੰ ਲੈ ਜਾ ਖੋਲ ਕੇ। ਹਾਂ, ਕੱਲ ਉੱਥੇ ਘਰ ਤੇ ਲੇਜ਼ਰ ਲਗਾ ਕੇ ਲਗਾਉਣਾ ਜਾਂ ਫਿੱਟ ਕਰ ਲੂੰਗੇ।
ਇੱਧਰ ਜਦੇ ਖੋਲ ਦੇਵੇ ਇਹਨੂੰ। ਆ ਵੀ ਢਿੱਲਾ ਹੀ ਆ ਤੇਰਾ।
ਹੂੰ ਉੱਥੇ ਵੀ ਉਹ ਵੀ ਗੁਲਾਬ ਸਿੱਧੂ ਵੀ ਆਇਆ ਹੋਇਆ ਤਾਂ ਕੱਲ ਉਹਨਾਂ ਕੋਲ, ਮੁੰਡੇ ਵਾਲਿਆਂ ਕੋਲ।
ਹਾਂ
ਭਾਜੀ ਨੇ ਪਾਈ ਦੀ ਵੀਡੀਓ,
ਹੂੰ
ਪਤਾ ਨਹੀਂ ਟਰਾਲੇ ਦੀ ਸਾਈ ਦੇ ਕੇ ਗਿਆ, ਕਹਿੰਦੇ ਦੇ ਦਿੱਤੀ ਆ।
ਦੇਤੀ ਛਿਪਾ ਸਭ ਸੋਲਾਂ ਫੁੱਟ ਦੀ, ਸੋਲਾਂ ਸੱਤ।
ਹੂੰ ਅੱਛਾ,
ਹੂੰ
ਅੱਜ ਮਾਮਾ ਵੀ ਮਿਲਿਆ ਤਾਂ ਕਾਲਾ ਮਾਮਾ ਉਹਦਾ, ਤਿੰਦੇ ਦੇ ਮਾਮੇ ਦਾ ਮੁੰਡਾ ਕਾਲਾ।
ਕਿਹਦਾ? ਹਾਂ
ਹਾਂ, ਕਹਿੰਦਾ ਬਾਈ ਟਰਾਲਾ ਬਹੁਤ ਸੋਹਣਾ ਬਣਾਇਆ ਵਾ, ਤਸੱਲੀ ਆ ਕਹਿੰਦਾ।
ਆਹੋ ਫਿਰ
ਹਾਂ, ਕਹਿੰਦਾ ਮਿਸਤਰੀਆਂ ਨੇ ਵੀ ਕਿਹਾ ਦੋ ਤਿੰਨ ਨੇ, ਹਾਂ ਵੀ ਮਾੜੀ ਚੀਜ਼ ਨਹੀਂ ਕੋਈ ਵੀ ਲੱਗੀ ਵੀ।
ਹਾਂ ਆਹੋ ਫਿਰ ਫਿਰ ਸੇਲ ਦਾ ਲੋਹਾ ਲੱਗਿਆ ਵਾ।
ਹਾਂ ਹਾਂ ਸਾਰਾ ਕਹਿੰਦਾ ਇੱਕ ਨੰਬਰ ਚੀਜ਼ ਆ, ਕੋਈ ਐ ਨਹੀਂ ਹੈਗਾ ਵੀ ਜਾਲੀ ਕੰਮ ਕਰਿਆ ਵਾ ਕਿਤੇ ਪੱਤੀ ਦਾ, ਹੈ ਵੀ ਆ ਸਾਰਾ।
ਹਾਂ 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 ਇੱਕ ਲੰਬਰ ਲੋਹਾ ਲੱਗਿਆ ਸਾਰੇ ਹੀ ਲੋਹਾ ਨਾ।
ਕਹਿੰਦਾ ਇੱਕ ਨੰਬਰ ਚੀਜ਼ ਲੱਗੀ ਵੀ ਕਹਿੰਦਾ।
ਠੀਕ ਹੈ, ਚਾਹੀਦਾ ਇੱਕ ਨਾ ਯਾਰ।
ਹੂੰ ਕਹਿੰਦਾ ਬਹੁਤ ਵਧੀਆ ਬਣਾਇਆ ਹੋਇਆ।
ਹਾਂ
ਤਾਰਿਆ ਗੰਨਾ ਸਲਾਣੇ ਉਹ ਵੀ ਇੱਕ ਸੌ, ਹਾਂ ਇੱਕ ਸੌ ਨੱਬੇ ਕੁਆਂਟਲ ਅੱਸੀ।
ਸਾਰੇ। ਅੱਛਾ ਜੀ।
ਹੂੰ ਆਰਾਮ ਨਾਲ ਗਿਆ ਕਹਿੰਦਾ, ਰੈਲਾ ਬਹੁਤ ਚੱਲਦਾ ਕਹਿੰਦਾ, ਕੋਈ ਜੜਾਕਾ ਨਹੀਂ ਬੋਲਦਾ, ਜਿਵੇਂ ਟਰਾਲਾ ਚੂੰ ਚੂੰ ਨਹੀਂ ਕਰਦਾ ਐ ਐ।
ਟਰੇਲੇ ਦੀ ਬੱਤ ਸਹੀ ਹੋਵੇ ਨਾ, ਬੱਤ ਫੇਰ ਟਰੇਲਾ ਕੁਝ ਨਹੀਂ ਕਰਦਾ।
ਹਾਂ ਹੂੰ ਹਾਂ ਉਹ ਸ
ਇਹਦਾ ਲਾਲੂ ਲਾਲੂ ਮਾਰੇ ਹਿੱਸਾ ਫਰਕ ਪੈ ਗਿਆ, ਫੇਰ ਉਹ ਕਰਦੇ ਆ ਇਹ ਕੰਮ, ਜ਼ੋਰ ਵੀ ਤਾਂ ਹੀ ਲੈਂਦੇ ਫਿਰ ਉਹ ਟਰੇਲੇ, ਸਮਝਿਆ?
ਬਸ ਫਿਰ ਚੁੱਕਾ ਚੂੰ ਮਾਰਦਾ ਫਿਰ ਉਹ। ਹੂੰ
ਜਿਹੜੇ ਚੀਜ਼ ਗੁਣੀਆਂ 'ਚ ਹੋਵੇ ਨਾ, ਫੇਰ ਕੁਝ ਨਹੀਂ ਹੁੰਦਾ ਹੈਗਾ।
ਉਹ ਐਂ ਵੀ ਨਹੀਂ ਕਰਦਾ ਹੈਗਾ ਵੀ ਕਈ ਨਾ ਟਰਾਲੇ ਚੂੰ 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 ਕਰੀ ਜਾਂਦੇ ਆ।
ਹਾਂ
ਇੱਕ ਅੱਜ ਵੀ ਕਰਦਾ ਦੇਖਿਆ ਮੈਂ ਮਿਲ ਮਾ ਨਵਾਂ ਬਣਿਆ ਹੋਇਆ ਤਾਂ।
ਹਾਂ ਅੱਛਾ
ਹਾਂ, ਤੇ ਉਹਦੇ ਪਰ ਗੰਨਾ ਡੇਢ ਸੌ ਕੁਇੰਟਲ ਦਾ ਸਾਲਾ ਐਂ ਲੱਗੇ ਵੀ ਪਤਾ ਨਹੀਂ ਜਿਵੇਂ ਰਕਾਬਾਂ, ਇਹਨੂੰ ਤਾਂ ਰਕਾਬਾਂ ਹੁੰਦੀਆਂ ਨਹੀਂ ਟਰਾਲਿਆਂ ਨੂੰ, ਆਪਾਂ ਆਪਣਾ ਨਹੀਂ ਕਰਦਾ ਹੁੰਦਾ ਤਾਂ ਅੱਗੇ ਦੂਆ।
ਔਰ ਕਾਬਾਂ ਹੀ ਬੋਲ ਦਿੰਦੇ ਤੇ ਅੱਗੇ।
ਹਾਂ, ਉਹ ਉਸ ਤਰ੍ਹਾਂ ਬੋਲਦਾ ਤਾ ਟਰਾਲਾ।
ਜਿਹੜਾ ਨਾਟ ਵਾਲਾ ਤਾਂ ਬੋਲਦਾ ਨਹੀਂ ਹੈਗਾ।
ਹਾਂ, ਇਸ ਤਰ੍ਹਾਂ ਬੋਲਦਾ, ਜਾਂ ਤਾਂ ਉਹਦੇ ਨਟ ਨੁੱਟ ਢਿੱਲੇ ਹੋਣਗੇ।
ਉਹ ਦੂਆ ਨਾ ਹੋਵੇ ਲਿਫਟ ਵਾਲਾ, ਜੈਕ ਵਾਲਾ ਨਾ ਹੋਵੇ।
ਜੈਕ ਵਾਲਾ ਨਹੀਂ, ਜੈਕ ਵਾਲਾ ਨਹੀਂ ਤਾਂ ਸਿੰਪਲ ਹੀ ਤਾਂ ਟਰਾਲਾ।
ਹਾਂ, ਅੱਛਾ ਜੀ, ਚਲੋ ਹੂੰ ਦੇਖਾਂ ਫਿਰ।
ਹੂੰ। ਹੋਰ।